ਸਾਰ ਭਗਵੰਤ ਸਿੰਘ ਮਾਨ ਨੂੰ ਇੱਕ ਬਿਆਨ ਉਹਨਾਂ ਦਾ ਯਾਦ ਕਰਾਉਣਾ ਚਾਹੁੰਦਾ ਵੀ ਜਿੱਦਣ ਉਹਨਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀਗਾ, ਉਨੱਤੀ ਤਰੀਕ ਦਾ, ਅਠਾਈ ਸਤਾਈ ਅਠਾਈ ਤਰੀਕ ਦਾ ਪਾਣੀ ਆਇਆ ਜੀ, ਕਿ ਪੰਤਾਲੀ ਦਿਨ ਦੇ ਵਿੱਚ ਵਿੱਚ ਜਿਹੜੇ ਉਹ ਪੈਸੇ ਦੇ ਦਿੱਤੇ ਜਾਣਗੇ।
ਸਤਾਈ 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 ਦਾ।
ਪੰਤਾਲੀ ਦਿਨ ਤੇ ਫਿਰ ਪੰਜਾਂ ਸੱਤਾਂ ਦਿਨਾਂ ਨੂੰ ਹੋਣ ਵਾਲੇ ਆ, ਫਿਰ ਉਹ ਫੋਟੋ ਹੀ ਆਊਗੀ ਨਾ ਵੀ ਪੰਜਾਂ ਸੱਤਾਂ ਨੂੰ ਦੇ ਦਿੱਤੇ ਤੇ ਬਾਕੀ ਰਹੋ ਰੋਂਦੇ।
ਆਉਣ ਵਾਲੇ।
ਲੋਕਾਂ ਨੇ ਜੀਣਾ ਕਿਸ ਤਰ੍ਹਾਂ ਵਾ, ਲੋਕਾਂ ਦਾ ਆਸਰਾ ਕਿਸ ਤਰ੍ਹਾਂ ਬਣਨਾ ਵਾ, ਲੋਕਾਂ ਨੇ ਆਪਣਾ ਜ਼ਿੰਦਗੀ ਦਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਨਾ ਵਾ, ਜਿਨ੍ਹਾਂ ਦਾ ਟੋਟਲ ਜਿਹੜਾ ਡਿਪੈਂਡ ਹੀ ਉਹ ਨਿਰਭਰ ਹੀ ਖੇਤੀਬਾੜੀ ਦੇ ਉੱਤੇ ਆ। ਸੋ ਮੁਆਵਜ਼ਾ ਮੇਰੇ ਹਿਸਾਬ ਨਾਲ ਤੇ ਆਉਣਾ ਵੀ ਕਿੰਨੇ, ਜੇ ਮੰਨ ਲਓ ਕਿਸੇ ਦੀ ਸੌ ਕਿੱਲਾ ਤੇ ਕਿੰਨੇ ਕਿੱਲੇ ਮਿਲਣਾ ਜੀ ਉਹਨੂੰ? ਪੰਜ ਕਿੱਲਿਆਂ ਦਾ।
ਪੰਜ ਕਿੱਲੇ।
ਹੁਣ ਇੱਕ ਚੀਜ਼ ਨਵੀਂ ਮੇਰੇ ਸਾਹਮਣੇ ਆਈ ਆ ਜੀ ਕਿ ਮੰਨ ਲਓ ਕਿਸੇ ਦੀ ਪੈਲੀ ਆ ਚਾਲੀ ਕਿੱਲੇ ਆ, ਪੰਜਾਹ ਕਿੱਲੇ ਆ ਜਾਂ ਸੌ ਕਿੱਲਾ ਵਾ, ਤੇ ਮੁਆਵਜ਼ਾ ਉਹਨੂੰ ਕਿੰਨੇ ਕਿੱਲਿਆਂ ਦਾ ਮਿਲਣਾ? ਪੰਜ ਕਿੱਲਿਆਂ ਦਾ। ਜਿਹੜੀ ਚੀਜ਼ ਮੈਂ ਅੱਗੇ ਵੀ ਦੱਸੀ ਸੀ ਵੀ ਕਿਸੇ ਦੇ ਦਸ ਵੀਹ ਡੰਗਰ ਰੁੜ ਗਿਆ ਤੇ ਉਹਨੂੰ ਤਿੰਨਾਂ ਦਾ ਮੁਆਵਜ਼ਾ ਮਿਲਣਾ। ਜੇ ਕਿਸੇ ਦਾ ਪੋਲਟਰੀ ਫਾਰਮ ਰੁੜ ਗਿਆ ਵਾ ਤੇ ਉਹਨੂੰ ਸੌ ਰੁਪਈਆ ਜਿਹੜਾ ਉਹ ਮੁਰਗੀ ਦਾ ਤੇ ਸੌ ਹੀ ਮੁਰਗੀਆਂ ਦਾ ਮਿਲਣਾ। ਦਸ ਹਜ਼ਾਰ ਰੁਪਈਏ 'ਚ ਪੋਲਟਰੀ ਫਾਰਮ ਖੁੱਲਦਾ ਯਾਰ। ਕਿਹੜੇ ਮੁਆਵਜ਼ੇ ਦੀਆਂ ਆਪਾਂ ਡੀਂਗਾ ਮਾਰਦੇ ਹਾਂ, ਕਿਹੜੇ ਮੁਆਵਜ਼ੇ ਦੀਆਂ ਆਪਾਂ ਟਾਰਾ ਮਾਰਦੇ ਹਾਂ? ਆਉਣਾ ਨਾਲੇ ਕਦੋਂ ਆ, ਨਾਲੇ ਇੰਨੇ ਮੁਆਵਜ਼ੇ ਨਾਲ ਕਿਤੇ ਸਰਨਾ ਯਾਰ। ਕੇਂਦਰ ਨਾਲ ਬੈਠ ਕੇ ਕੋਈ ਚੰਗੀ ਡਿਬੇਟ ਕੀਤੀ ਜਾਵੇ, ਚੰਗਾ ਪੱਖ ਰੱਖਿਆ ਜਾਵੇ ਵੀ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਵਾ। ਮੈਂ ਅੱਜ ਫੇਰ ਕਹਿਣਾ ਕਿ ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ, ਹੜ੍ਹ ਲਿਆਂਦੇ ਗਏ। ਰੋਡ ਨਾਲ ਪਾਕਿਸਤਾਨ ਸੀਗਾ, ਰੋਡ ਨਾਲ ਪੰਜਾਬ ਦਿੱਤਾ ਵਾ। ਇਹ ਸਾਰਾ ਹੀ ਆਪਾਂ ਸੁਣਦੇ ਸੀਗੇ ਮੈਂ ਪਾਣੀ ਬੰਦ ਕਰਤਾ, ਮੋਦੀ ਸਾਹਿਬ ਦੇ ਵੀ ਬੜੇ ਬਿਆਨ ਆਉਂਦੇ ਸੀ। ਕਮ ਸੇ ਕਮ ਜੇ ਰੋਡ ਦਿੱਤਾ ਗਿਆ ਵਾ ਤੇ ਇਹਨਾਂ ਲੋਕਾਂ ਦੀ ਬਾਂਹ ਤੇ ਫੜੀਏ, ਇਹਨਾਂ ਦਾ ਬਣਦਾ ਨੁਕਸਾਨ ਤੇ ਦਈਏ। ਇਹਨਾਂ ਦੇ ਬੱਚੇ ਆ ਯਾਰ, ਇਹਨਾਂ ਦੀਆਂ ਧੀਆਂ ਵਿਆਹੁਣ ਵਾਲੀਆਂ ਨੇ, ਛੋਟੇ ਛੋਟੇ ਬੱਚੇ ਆ। ਔਰ ਕਦੋਂ ਕਦੋਂ ਜਾ ਕੇ ਮਤਲਬ ਜ਼ਿੰਦਗੀ ਭਰ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਵਾਹੀ ਕਰਦਿਆਂ ਨੂੰ?
ਵਾਹੀ ਤੇ ਸਾਡੇ ਦਾਦਾ ਜੀ ਇੱਥੇ ਕਰੇ ਕਾਫੀ ਪੁਰਾਣਾ।
ਇੱਥੇ ਹੀ ਕਰਦੇ ਰਹੇ ਆ।
ਹਾਂਜੀ ਹਾਂਜੀ।
ਤੇ ਮੈਂ ਤੇ ਮੈਂ ਜਿੰਨਾ ਮੈਨੂੰ ਫਿਰਦੇ ਹੋ ਗਿਆ ਜੀ ਦਾਦੇ ਪੜਦਾਦਿਓਂ ਵਾਹੀ ਜਿਹਦੀ ਜਿਹਦੀ ਹੋਣ ਡਈ ਉਹਦੀ ਉਹਦੀ ਪੈਲੀ ਘਟੀ ਆ। ਜੇ ਕਿਸੇ ਦੀ ਵੀਹ ਆ ਤੇ ਅੱਗੋਂ ਚਾਰ ਨਿਆਣੇ ਹੋ ਗਏ ਤੇ ਪੰਜ ਪੰਜ ਕਿੱਲੇ ਆ ਗਈ ਆ, ਅੱਗੋਂ ਆ ਗਏ ਤੇ ਦੋ ਦੋ ਕਿੱਲੇ ਆ ਗਈ, ਇਹੋ ਹੀ ਹੋਣ ਡਿਆ ਵਾ।
ਵਧੀ ਨਹੀਂ ਆ। ਇਹਨਾਂ ਦੇ। ਹਾਂਜੀ ਹਾਂਜੀ।
ਮੈਂ ਵਾਕਿਆ ਹੀ ਆ ਕੇ ਵੇਖਿਆ ਵੀ ਮੈਂ ਕਿਸਾਨ ਕੋ ਤਰੱਕੀ ਕਰਦਾ ਵੇਖਿਆ ਨਹੀਂ ਵੀ ਜਿਹਦੇ ਬੱਚੇ ਵੀ ਮਤਲਬ ਵੀ ਬਹੁਤ ਮਤਲਬ ਤਰੱਕੀ ਕਰਕੇ ਹੁਣ ਪੈਲੀ ਦੇ ਸਿਰ ਤੇ ਤੇ ਤਰੱਕੀ ਹੁੰਦੀ ਨਹੀਂ, ਜੇ ਕੋਈ ਨਾਲ ਹੋਰ ਕੋਈ ਕੰਮ ਕਰ ਲੇ ਤੇ ਉਹਦਾ ਜ਼ਰੂਰ ਸਰਦਾ ਵਾ। ਸੋ ਇਹਨਾਂ ਦਾ ਬਣਦਾ ਹੱਕ ਆ ਜਿਹੜਾ ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ ਔਰ ਪੂਰਾ ਦਿੱਤਾ ਜਾਵੇ। ਇਹ ਨਹੀਂ ਵੀ ਕਿਸੇ ਦੇ ਦਸ ਵੀਹ ਪੰਜਾਹ ਕਿੱਲੇ ਤਬਾਹ ਹੋਇਆ ਤੈਨੂੰ ਪੰਜਾਂ ਕਿੱਲਿਆਂ ਦਾ ਮੁਆਵਜ਼ਾ ਲੱਖ ਰੁਪਈਆ ਦੇ ਦਿਓ, ਵੀਹ ਹਜ਼ਾਰ ਰੁਪਈਆ ਤੁਸੀਂ ਕਹਿੰਦੇ ਮੁਆਵਜ਼ਾ ਦੇਣਾ ਵਾ। ਇਹਦੇ ਨਾਲ ਕਿੱਥੋਂ ਕਿਸਾਨ ਜਿਹੜਾ ਉਹ ਦੁਬਾਰਾ ਉੱਠੂਗਾ, ਕਿੱਥੋਂ ਤੁਹਾਡਾ ਪੰਜਾਬ ਉੱਠੂਗਾ ਜਿਹੜਾ ਨਿਰਾ ਹੀ ਖੇਤੀਬਾੜੀ ਦੇ ਉੱਤੇ ਨਿਰਭਰ ਆ? ਕਿਸ ਤਰ੍ਹਾਂ ਪੰਜਾਬ ਦੀ ਤਰੱਕੀ ਹੋਊਗੀ ਜੇ ਆਪਦਾ ਆਪਣੇ ਬੰਦੇ ਹੀ ਨਹੀਂ ਸਾਂਭ ਸਕਦੇ, ਆਪਣੇ ਬਸ਼ਿੰਦੇ ਹੀ ਨਹੀਂ ਸਾਂਭ ਸਕਦੇ? ਉਹ ਸਾਡੇ ਨਾਲੋਂ ਤੇ ਉਹ ਪਰੇ ਭੁੱਖਾ ਨੰਗਾ ਦੇਸ਼ ਹੀ ਜ਼ਿਆਦਾ ਵਧੀਆ, ਉਹ ਵੀ ਉਹਦੀ ਮੁੱਖ ਮੰਤਰੀ ਕੱਲੀ ਕੱਲੀ ਗੱਲ ਤੇ ਸਟੈਂਡ ਲੈਣ ਡਈ, ਜਿਹੜੀ ਚੜ੍ਹਦੇ ਲਹਿੰਦੇ ਪੰਜਾਬ ਵਾਲੀ ਮੁੱਖ ਮੰਤਰੀ ਉਹਨੂੰ ਰੋਜ਼ ਹੀ ਸੁਣਦੇ ਆ ਯਾਰ। ਆਪਾਂ ਗੱਲਾਂ ਦੇ ਕੜਾਹ ਬਣਾਈ ਜਾਂਦੇ ਆ, ਥੱਲੇ ਤੇ ਆਈ ਕੱਖ ਨਹੀਂ ਯਾਰ। ਬੰਨ ਕਿਤੋਂ ਟੁੱਟਣ ਡਏ ਆ, ਸੰਗਤ ਕਿਤੇ ਸੇਵਾ ਕਰਦੀ, ਬੰਨ ਆਪਾਂ ਬਾਬਿਆਂ ਕੋ ਬਣਾ ਲਏ, ਬਿੱਲ ਸਰਕਾਰ ਦੇ ਬਣ ਜਾਣੇ ਆ। ਮਤਲਬ ਇਹੋ ਤਰੱਕੀ ਆ ਯਾਰ ਪੰਜਾਬ ਦੀ। ਇੱਥੇ ਤੇ ਮੈਨੂੰ ਇਹ ਵੀ ਦੱਸਿਆ ਗਿਆ ਵੀ ਇੰਨੀ ਗੈਰ ਜ਼ਿੰਮੇਵਾਰੀ ਹੈ, ਚਾਹੇ ਪਿਛਲੀ ਸਰਕਾਰ ਹੈ ਚਾਹੇ ਹੋਣ ਵਾਲੀ ਹੈ, ਕਿ ਜਿੱਥੋਂ ਜਿੱਥੋਂ ਡਰੇਨ ਹੈ, ਜਿੱਥੇ ਜਿੱਥੇ ਨੋਮਨੀ ਹੈ, ਉਹਦੇ ਵਿੱਚ ਲੋਕਾਂ ਨੇ ਬੂਟੇ ਲਾ ਦਿੱਤੇ ਨੇ ਯਾਰ। ਉਹ ਕਬਜ਼ੇ ਕਿੰਨੇ ਛਡਾਉਣੇ ਸੀਗੇ, ਉਹ ਗਾਂਹ ਪਾਣੀ ਕਿਸ ਤਰ੍ਹਾਂ ਜਾਣਾ ਸੀਗਾ, ਉਹਦੇ ਉੱਤੇ ਆਪਾਂ ਕਦੀ ਗੌਰ ਹੀ ਨਹੀਂ ਕੀਤਾ। ਸਿਰਫ ਵੋਟਾਂ ਦੇ ਚੱਕਰ 'ਚ ਕਿਸੇ ਬੰਦੇ ਦੀਆਂ ਵੋਟਾਂ ਹੈਗੀਆਂ ਵਾ ਤੇ ਉਹਨੂੰ ਆਪਾਂ ਕਤਲ ਵੀ ਮਾਫ ਕਰ ਦਿੰਦੇ ਆ ਵੀ ਤੇਰੇ ਮਗਰ ਸੌ ਵੋਟ ਆ, ਤੂੰ ਜੋ ਮਰਜ਼ੀ ਕਰ ਲਾ, ਤੂੰ ਤਬਾਹੀ ਵੀ ਲੈ ਆ, ਤੇਰਾ ਮਤਲਬ ਤੈਨੂੰ ਪੁੱਛਣ ਵਾਲਾ ਹੀ ਕੋਈ ਨਹੀਂਗਾ। ਤੇ ਫਿਰ ਸੂਬੇ ਨੇ ਤਰੱਕੀ ਕਿੱਥੋਂ ਕਰਨੀ ਆ ਯਾਰ? ਦੋਸਤੋ, ਮੈਂ ਖੜਾ ਵਾਂ ਇਸ ਪਾਸੇ ਮੇਰੇ ਸਿੰਘੋਕੇ ਦੀ ਪੈਲੀ ਆ ਤੇ ਇਸ ਪਾਸੇ ਗੱਗੜਾਂ ਦੀ ਆ। ਦੋਵਾਂ ਪਾਸੇ ਹੀ ਪਾਣੀ ਜਿਹੜਾ ਪੈਲੀ ਦੇ ਵਿੱਚ ਭਰਿਆ। ਔਰ ਮੈਂ ਅੱਗੇ ਕਿਹਾ ਸੀ, ਜਦੋਂ ਜਦੋਂ ਪਿੰਡ ਪਿੰਡ ਫਿਰਦੇ ਆ ਉਦੋਂ ਉਦੋਂ ਮੁਸ਼ਕਲਾਂ ਪਤਾ ਲੱਗਦੀਆਂ ਨੇ। ਔਰ ਪਿੰਡ ਵਾਲਿਆਂ ਦੀ ਡਿਮਾਂਡ ਹੈ ਕਿ ਪੈਲੀ ਕਿੰਨੀ ਕਿੰਨੀ ਹੈ ਜੀ ਦੋ ਪਾਸੇ?
ਵੀਹ ਵੀਹ ਕਿੱਲੇ ਥਾਂ ਹੈ।
ਵੀਹ ਵੀਹ ਕਿੱਲੇ ਦੋ ਪਾਸੇ ਥਾਂ ਵਾ। ਕੱਲਾ ਮੁਆਵਜ਼ੇ ਦੇ ਨਾਲ ਨਹੀਂ ਸਰਨਾ ਵੀ ਪਟਵਾਰੀ ਲੈ ਕੇ ਲੈ ਗਿਆ ਵੀ ਸਾਢੇ ਤਿੰਨ ਸੌ ਕਿੱਲਾ ਪੈਲੀ ਆ ਪਿੰਡ ਦੀ ਔਰ ਵੀਹ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਦਿੱਤਾ ਜਾਵੇ, ਉਹਦੇ ਵਿੱਚੋਂ ਪਾਣੀ ਕੱਢਣ ਦਾ ਪ੍ਰਬੰਧ ਕਰਨਾ ਵਾ। ਉਸ ਵਾਲੇ ਪਾਸੇ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਅੱਜ ਪਿੰਡ ਵਾਲਿਆਂ ਨੇ ਕਿਹਾ ਵੀ ਦੋ ਇੱਕ ਬੰਦਾ ਸਾਨੂੰ ਦੋ ਸਮਰਸੀਬਲ ਮੋਟਰਾਂ ਦੇਣ ਨੂੰ ਤਿਆਰ ਆ, ਔਰ ਉਹਦੇ ਨਾਲ ਨਾਲ ਹੋਰ ਕੀ ਹੈ ਜੀ,
ਪੈਪ ਦੇਣ ਨੂੰ।
ਪਾਈਪ ਦੇਣ ਨੂੰ ਤਿਆਰ ਆ,
ਨਹੀਂ ਨਹੀਂ, ਪੈਪ ਚਾਹੀਦਾ ਸਾਨੂੰ, ਪੈਪ।
ਪਾਈਪ ਤੇ ਤਾਰ ਦਾ ਖਰਚਾ।
ਪਾਈਪ ਚਾਹੀਦਾ ਵਾ ਇਹਨਾਂ ਨੂੰ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਸਟੀਮੇਟ ਲਵਾਓ, ਜੋ ਕੋਈ ਸਰਦਾ ਬਣਦਾ ਵਾ, ਜਿਹੜਾ ਕੋਈ ਸਮਾਨ ਘਟਦਾ ਵਾ ਉਹਦਾ ਬੰਦੋਬਸਤ ਅਸੀਂ ਵੀ ਕਰਦੇ ਹਾਂ। ਵੀ ਇਹੋ ਜਿਹੀਆਂ ਮੁਸ਼ਕਲਾਂ ਆਉਣ ਡੀਆਂ ਨੇ। ਤੇ ਆਹ ਮੇਰੇ ਲਾਗੇ ਇੱਥੋਂ ਬਲੈਰੋ ਗੱਡੀ ਆਈ ਆ, ਸਾਰੇ ਪਿੰਡ ਵਾਲੇ ਖਲੋਤੇ ਆ। ਇਹਦੇ ਵਿੱਚ ਮੈਂ ਪਿੱਛੇ ਵੱਡਾ ਸਾਰਾ ਲਿਖਿਆ ਵੀ ਅਗਲੇ ਪਿਛਲੇ ਪਾਸੇ ਵੀ ਪੰਜਾਬ ਸਰਕਾਰ।
ਪੰਜਾਬ ਸਰਕਾਰ।
ਤੇ ਮੈਂ ਉਹਨਾਂ ਨੂੰ ਪੁੱਛਣ, ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ ਜਿਹੜੇ ਵੀ ਤੁਸੀਂ ਇੱਥੋਂ ਲੰਘ ਕੇ ਗਏ ਹੋ, ਜਾਂ ਸਰਕਾਰ ਨੂੰ ਵੀ ਚਾਹੀਦਾ ਵੀ ਜਿੱਥੇ ਪਿੰਡ ਦੇ ਵਿੱਚ ਦਸ ਵੀਹ ਬੰਦੇ ਖੜੇ ਆ, ਪਿੰਡਾਂ 'ਚ ਤੁਸੀਂ ਆਉਂਦੇ ਹੋ ਤੇਲ ਫੂਕ ਕੇ ਗੱਡੀਆਂ ਦੇ ਵਿੱਚ ਇੱਕ ਬੰਦੇ ਕੋਲ ਪੁੱਛ ਕੇ ਚਲੇ ਜਾਂਦੇ ਹੋ ਕਿੰਨੀ ਪੈਲੀ ਆ, ਆਪਦੇ ਬੰਦੇ ਕੋਲ ਜਿਹੜਾ ਕਿ ਸਰਕਾਰੀ ਬੰਦਾ ਉਹਦੇ ਕੋਲ ਪੁੱਛ ਲੈਂਦੇ ਹੋ। ਅੱਜ ਵੀਹ ਬੰਦੇ ਤੁਹਾਡੇ ਲਾਗੇ ਖੜੇ, ਕਮ ਸੇ ਕਮ ਗੱਡੀ ਰੋਕ ਲਓ ਯਾਰ, ਉਹਨਾਂ ਨੂੰ ਪੁੱਛੋ ਵੀ ਤੁਹਾਡੀ ਮੁਸ਼ਕਲ ਹੀ ਸਰਕਾਰ ਤੱਕ ਪਹੁੰਚਾ ਦਿੰਦੇ ਆ। ਤੇਲ ਫੂਕਿਆ ਜਾ ਰਿਹਾ, ਆਪਣੇ ਮੀਟਰ ਚੱਲੀ ਜਾ ਰਹੇ ਆ। ਲੋਕਾਂ ਦੇ ਕੰਮ ਦੇ ਨਾਲ, ਲੋਕਾਂ ਦੇ ਨਾਲ ਮਤਲਬ ਦਰਦ ਨਾਲ ਕੋਈ ਲੈਣਾ ਦੇਣਾ ਵੀ ਲੋਕ ਤੜਫ ਰਹੇ ਆ। ਆ ਜਿਨ੍ਹਾਂ ਦੀ ਪੈਲੀ ਦੇ ਵਿੱਚ ਪਾਣੀ ਹੈ, ਦੋ ਦੋ ਮਹੀਨੇ ਨਹੀਂ ਬੀਜੀ ਜਾਣੀ ਜੇ ਪਾਣੀ ਨਿਕਲਿਆ ਨਾ। ਇਹ ਬੰਦੋਬਸਤ ਕਦੋਂ ਕਰਨੇ ਆ? ਕੱਲਾ ਮੁਆਵਜ਼ੇ ਨਾਲ ਇਹ ਨਹੀਂ ਵੀ ਕੋਠਿਆਂ ਦਾ ਇੱਕ ਲੱਖ ਵੀਹ ਹਜ਼ਾਰ ਦੇ ਦਿਓ, ਤਿੰਨਾਂ ਡੰਗਰਾਂ ਦੇ ਪੈਸੇ ਦੇ ਦਿਓ, ਸੌ ਰੁਪਈਆ ਮੁਰਗੀ ਦਾ ਦੇ ਦਿਓ, ਵੀਹ ਹਜ਼ਾਰ ਰੁਪਈਆ ਕਿਸਾਨ ਨੂੰ ਦੇ ਦਿਓ, ਉਹ ਤੋਂ ਬਾਅਦ ਜਿਹੜੇ ਖਰਚੇ ਆ ਉਹ ਕਿੰਨੇ ਝੱਲਣੇ ਆ? ਸਾਰਾ ਕੁਝ ਸੈਂਟਰ ਵੱਲੋਂ ਆਉਂਦਾ ਵਾ ਕਿ ਡੀਸਿਲਟਿੰਗ ਦੇ ਇੰਨੇ ਪੈਸੇ ਆ, ਗਾਰ ਕੱਢਣ ਦੇ ਇੰਨੇ ਪੈਸੇ ਆ। ਆਪਾਂ ਗੱਲਾਂ ਕਰਨ ਨੂੰ ਤੇ ਸਾਰੇ ਨੋਰਮਸ ਬਣਾਏ ਆ, ਪਰ ਇਹ ਜਾਣ ਕਿੱਥੇ, ਕਿਹੜੇ ਖੂਹ ਦੇ ਵਿੱਚ ਪੈ ਜਾਣ। ਲੋਕ ਆਪਸ 'ਚ ਹੀ ਮਿਲ ਜੁਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ ਜਿੰਨਾ ਕੁ ਸਾਡੇ ਕੋਲੋਂ ਦਿੱਤਾ ਜਾਂਦਾ। ਮਤਲਬ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ, ਡੀਸੀ ਨੂੰ ਵੀ ਦੇਣਾ ਚਾਹੀਦਾ, ਹਲਕੇ ਦੇ ਐਮਐਲਏ ਨੂੰ ਵੀ ਦੇਣਾ ਚਾਹੀਦਾ, ਤੇ ਖਾਸ ਕਰਕੇ ਮੁੱਖ ਮੰਤਰੀ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ ਕਿ ਕੇਂਦਰ ਦੇ ਵਜ਼ੀਰ ਆ ਉਹਨਾਂ ਨੂੰ ਵੀ ਇਹਦੇ ਉੱਤੇ ਕੋਈ ਫੋਕਸ ਕਰਨਾ ਚਾਹੀਦਾ ਵੀ ਲੋਕਾਂ ਦੀਆਂ ਮੁਸ਼ਕਲਾਂ। ਮੈਂ ਅੱਗੇ ਇੱਕ ਗੱਲ ਕਹੀ ਸੀ ਕਿ ਅਠਾਈ ਤਰੀਕ ਪਿਛਲੀ ਦੇ ਉਨੱਤੀ ਦੇ ਲੱਗੇ ਆ, ਔਰ ਮੈਂ ਲੋਕਾਂ ਨੂੰ ਕਿਹਾ ਸੀ ਜਦੋਂ ਪਾਣੀ ਲੱਥਣਾ ਵਾ, ਜਦੋਂ ਰਸਤੇ ਥੋੜੇ ਖੁੱਲਣੇ ਆ, ਲੋਕਾਂ ਦੀਆਂ ਮੁਸ਼ਕਲਾਂ ਉਦੋਂ ਸਾਹਮਣੇ ਆਉਣੀਆਂ। ਤੇ ਆਹ ਮੁਸ਼ਕਲਾਂ ਨੇ ਯਾਰ, ਇਹ ਕਦੋਂ ਪੈਲੀ ਬੀਜਣਗੇ, ਕਦੋਂ ਇਹਨਾਂ ਦੀ ਖੇਤੀ ਹੋਊਗੀ, ਕਦੋਂ ਅਗਲੀ ਇਹ ਮਤਲਬ ਕਣਕ ਬੀਜਣਗੇ ਤੇ ਕਿੱਥੇ ਇਹਨਾਂ ਦੀ ਫਸਲ ਜਾਣੀ ਆ। ਇਹ ਲੱਗਦਾ ਹੀ ਨਹੀਂ ਵੀ ਮੁੜ ਕੇ ਇਹਨਾਂ ਦੀ ਕਣਕ ਬੀਜੀ ਜਾਣੀ ਆ। ਇਹ ਚੋਂ ਪਾਣੀ ਕਿਸ ਤਰ੍ਹਾਂ ਕੱਢਣਾ, ਹੋਰ ਜਿਹੜੀਆਂ ਮੁਸ਼ਕਲਾਂ ਨੇ ਉਹ ਕਿਸ ਤਰ੍ਹਾਂ ਹੱਲ ਹੋਣੀਆਂ। ਪਿੰਡ 'ਚ ਮੈਂ ਗਿਆ, ਲੋਕਾਂ ਦੇ ਕੱਚੇ ਕੋਠੇ ਨੇ ਯਾਰ, ਸਾਰੇ ਹੀ ਪੈਣ ਵਾਲੇ ਨੇ, ਇੱਕ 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 ਲੱਖ ਵੀਹ ਵੀਹ ਹਜ਼ਾਰ ਨਾਲ ਕੋਠੇ ਨਹੀਂ ਪੈਣੇ। ਕਮ ਸੇ ਕਮ ਤੁਸੀਂ ਇੰਨਾ ਪੈਸਾ ਇਕੱਠਾ ਕਰ ਰਹੇ ਹੋ ਚੜ੍ਹਦੀ ਕਲਾ ਫੰਡ ਦੇ ਵਿੱਚ, ਸੀਐਮ ਰਿਲੀਫ ਫੰਡ ਦੇ ਵਿੱਚ, ਜੇ ਕੋਈ ਇੱਕ ਲੱਖ ਵੀਹ ਹਜ਼ਾਰ ਰੁਪਈਆ ਕਿਸੇ ਦੇ ਘਰ ਦਾ ਆਉਂਦਾ ਤੇ ਉਹਦੇ ਨਾਲ ਕੋਈ ਦਸ ਵੀਹ ਪੰਜਾਹ ਹਜ਼ਾਰ ਕੋਲੋਂ ਜਿਹੜੀ ਚੜ੍ਹਦੀ ਕਲਾ ਦੇ ਵਿੱਚੋਂ ਜਾਂ ਦੂਜੇ ਫੰਡ ਦੇ ਵਿੱਚੋਂ ਮਦਦ ਕੀਤੀ ਜਾਵੇ ਤਾਂ ਸੋ ਉਹਨਾਂ ਦੇ ਘਰ ਤੇ ਮੁਕੰਮਲ ਹੋ ਸਕਣ। ਅਸੀਂ ਇੱਕ ਨੇਮ ਬਣਾਇਆ ਵੀ ਜਿਸ ਘਰ ਦੇ ਵਿੱਚ ਮਦਦ ਕਰਨੀ ਉਹ ਪੂਰਾ ਲੈਂਟਰ ਪਾਉਣ ਤੱਕ ਕਰਨੀ ਆ, ਉਹਦੀਆਂ ਕੰਧਾਂ ਚੁੱਕਣ ਤੱਕ ਕਰਨੀ ਆ। ਕਾਰਨ ਇਹ ਕੀ ਆ ਕਿ ਗਰੀਬ ਆਦਮੀ ਨੂੰ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਫੜਾ ਜਾਓ, ਉਸ ਤੋਂ ਬਾਅਦ ਉਹਨੇ ਕੰਮ ਸ਼ੁਰੂ ਕਰ ਲੈਣਾ ਵਾ, ਰਿਸ਼ਤੇਦਾਰਾਂ ਕੋਲ ਪੈਸੇ ਮੰਗਦਾ ਫਿਰੂਗਾ, ਵਿਆਜੀ ਪੈਸੇ ਮੰਗਦਾ ਫਿਰੂਗਾ, ਕਰਜ਼ਾ ਸਿਰ ਤੇ ਚੁੱਕ ਲੂਗਾ ਔਰ ਕੋਠਾ ਪਾਇਆ ਸਾਰੀ ਉਮਰ ਉਹਦੇ ਸਿਰ ਤੇ ਕੋਠੇ ਦਾ ਭਾਰ ਰਹਿਣਾ ਵਾ ਵੀ ਇਹ ਲੱਥਣਾ ਕਿਤਨਾ, ਸਾਰੀ ਉਮਰ ਉਹਦੀ ਕਰਜ਼ੇ ਹੀ ਲੰਘ ਜਾਣੀ ਆ। ਸੋ ਜੇ ਕਿਸੇ ਦਾ ਸਵਾਰਨਾ ਤੇ ਉਹ ਪੂਰਾ ਸਵਾਰਿਆ ਕਰੋ। ਮੈਂ ਤਾਂ ਸਰਕਾਰ ਨੂੰ ਵੀ ਕਹਿੰਦਾ ਔਰ ਸੰਸਥਾਵਾਂ ਨੂੰ ਵੀ ਕਹਿੰਦਾ, ਐਵੇਂ ਤਿਲ ਫੁੱਲ ਨਾਲ ਨਹੀਂ ਸਰਦਾ ਕਿਸੇ ਦਾ ਯਾਰ, ਬੰਦਾ ਆਸ ਜਗਾ ਬਹਿੰਦਾ ਵਾ। ਸੋ ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਕੰਮਾਂ ਤੇ ਜੋ ਜੋ ਮੁਸ਼ਕਲਾਂ ਰੋਜ਼-ਰੋਜ਼ ਸਾਡੇ ਸਾਹਮਣੇ ਆਉਂਦੀਆਂ ਅਸੀਂ ਤੁਹਾਨੂੰ ਵਿਖਾਉਣ ਹੀ ਡਏ ਆ। ਹੁਣ ਕੰਮ ਕਰਨਾ ਜਿੰਨਾ ਕੁ ਸਾਡੇ ਕੋਲ ਸਕਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ, ਬਾਕੀ ਕੰਮ ਤੇ ਸਰਕਾਰ ਨੇ ਇਹਦੇ ਉੱਤੇ ਫੋਕਸ ਕਰਨਾ ਨਾ, ਸਰਕਾਰ ਨੇ ਇਹਦੇ ਉੱਤੇ ਫੰਡ ਲੈ ਕੇ ਆਉਣੇ ਨੇ, ਸਰਕਾਰ ਨੇ ਲੋਕਾਂ ਨੂੰ ਫੰਡ ਜਾਰੀ ਕਰਨੇ ਨੇ। ਜਿਸ ਦਿਨ ਹੜ੍ਹ ਆਏ ਸੀਗੇ ਤੇ ਸੀਐਮ ਸਾਹਿਬ ਨੇ ਕਹਿ ਦਿੱਤਾ ਸੀ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਮੁਆਵਜ਼ਾ ਦੇ ਦਾਂਗੇ, ਤੇ ਪੰਤਾਲੀ ਦਿਨ ਤੇ ਹੋ ਚੱਲੇ, ਮੇਰੇ ਖਿਆਲ ਚਾਲੀ ਤੇ ਹੋ ਗਏ ਆ ਜੀ, ਬਤਾਲੀ ਦਿਨ ਤੇ ਹੋ ਗਏ ਆ, ਤੇ ਕਿਹਨੂੰ ਮੁਆਵਜ਼ਾ ਆਇਆ?
ਬਤਾਲੀ ਹੋ ਗਏ ਪਰਸੋਂ ਪੰਜ
ਤਿੰਨਾਂ ਦਿਨਾਂ 'ਚ ਚੈੱਕ ਆ ਜਾਣਗੇ ਜੀ ਤੁਹਾਨੂੰ। ਮੈਂ ਅੱਗੇ ਵੀ ਬੋਲਿਆ ਜੀ, ਜਿਹਦੀ ਵੀਹ ਕਿੱਲੇ ਪੈਲੀ ਆ, ਤੀਹ ਕਿੱਲੇ ਪੈਲੀ, ਉਹਨੂੰ ਪੰਜਾਂ ਕਿੱਲਿਆਂ ਦਾ ਮੁਆਵਜ਼ਾ ਦੇਣਾ, ਉਹਦੇ ਨਾਲ ਸਰਨਾ ਵਾ ਯਾਰ। ਮਤਲਬ ਵੀਹ ਕਿੱਲੇ ਉਹ ਪੈਲੀ ਤਬਾਹ ਕਰ ਬੈਠਾ, ਪੰਜਾਂ ਕਿੱਲਿਆਂ ਦਾ ਜੇ ਤੁਸੀਂ ਲੱਖ ਰੁਪਈਆ ਦੇ ਦੋਗੇ, ਜੇ ਕਿਸੇ ਦੇ ਵੀਹ ਡੰਗਰ ਮਰ ਗਏ ਆ ਜਾਂ ਰੁੜ ਗਏ, ਉਹਨੂੰ ਤਿੰਨਾਂ ਡੰਗਰਾਂ ਦੇ ਪੈਸੇ ਦੇਣੇ ਆ। ਜੇ ਕਿਸੇ ਦਾ ਸਾਰਾ ਘਰ ਦਾ ਸਮਾਨ ਰੁੜ ਗਿਆ ਵਾ, ਉਹ 'ਚ ਸੋਫੇ ਆ, ਉਹ 'ਚ ਬੈੱਡ ਆ, ਉਹ 'ਚ ਭਾਂਡੇ ਆ, ਉਹ 'ਚ ਬਿਸਤਰੇ ਆ, ਤੇ ਪੰਜੀ ਸੌ ਰੁਪਈਆ ਦੇਣਾ। ਪੰਜੀ ਸੌ ਰੁਪਈਏ ਦੇ ਵਿੱਚ ਤੇ ਘਰ ਦੀ ਸਫਾਈ ਨਹੀਂ ਹੋਣੀ ਯਾਰ ਲੋਕਾਂ ਕੋਲੋਂ। ਸੋ ਇਹੋ ਜਿਹੀਆਂ ਮੁਸ਼ਕਲਾਂ ਨੇ, ਇਹਦੇ ਉੱਤੇ ਮਤਲਬ ਧਿਆਨ ਦੇ ਕੇ ਪੂਰਾ ਧਿਆਨ ਕੇਂਦਰਿਤ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰੋ। ਸਾਡੇ ਕੋਲ ਤਾਂ ਜਿੰਨਾ ਫਿਰਿਆ ਜਾ ਰਿਹਾ ਅਸੀਂ ਫਿਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਔਰ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਜਿੰਨੀ ਸਾਡੇ ਕੋਲ ਸੇਵਾ ਹੋ ਸਕਦੀ ਭਾਊ ਜੀ ਸਾਡੇ ਕੋਲੋਂ ਕਬੂਲ ਕਰੋ। ਧੰਨਵਾਦ।
ਇਹਨਾਂ ਕਿੱਲਿਆਂ 'ਚ ਪੰਜ ਪੰਜ ਹਜ਼ਾਰ ਦਾ ਡੀਜ਼ਲ ਲੱਗਣ ਡਿਆ ਜਿਹੜੇ ਵਾਹੁਣੇ, ਪੰਜ ਪੰਜ ਹਜ਼ਾਰ ਦਾ ਡੀਜ਼ਲ। ਮੈਂ ਕੱਲ ਵਿਗਾ ਥਾਂ ਵਾਹ ਕੇ ਆਇਆ, ਮੇਰਾ ਪੰਜੀ ਸੌ ਦਾ ਡੀਜ਼ਲ ਫੂਕਿਆ ਗਿਆ। ਇੰਨਾ ਇੰਨਾ ਨੁਕਸਾਨ ਹੋਇਆ ਸਾਡਾ।
ਹਾਂਜੀ, ਅੱਗ ਨਹੀਂ ਲੱਗਣ ਦੇਣੀ ਤੇ ਕੀ
ਇਹਨੂੰ ਅੱਗ ਵੀ ਨਹੀਂ
ਅੱਗ ਨਹੀਂ ਲੱਗਣ ਦੇਣੀ, ਕੀ ਕਰਾਂਗੇ ਅਸੀਂ?
ਕਰਨਗੇ ਵਿਚਾਰੇ?
ਲੱਗਣ ਦੇਣੀ, ਇਹਨੂੰ ਵਾਹੁਣੀ ਪੈਣੀ ਹੈ।
ਹਾਂਜੀ, ਵਾਹੁਣੀ ਪੈਣੀ।
ਵਾਹੁਣੀ ਵਗਣ ਨਹੀਂ ਡਈ, ਪੈਲੀ ਵਗਣ ਨਹੀਂ ਡਈ, ਵਾਹਾਂਗੇ ਕਿੱਦਾਂ?
ਵਗਣ ਨਹੀਂ ਡਈ ਇਹਨੂੰ ਆਪਣੀ ਨੂੰ ਇਹਨੂੰ ਕੰਬਾਈਨ ਫੇਰ
ਅੱਜ ਪੰਤਾਲੀ ਦਿਨ ਮੰਗੇ ਸੀਐਮ ਸਾਹਿਬ ਨੇ ਮੁਆਵਜ਼ੇ ਲਈ, ਤੇ ਮੈਂ ਇੱਕ ਦਿਨ ਪੋਸਟਰ ਵੀ ਪਾਇਆ ਸੀਗਾ ਵੀ ਜੇ ਕਿਸਾਨ ਕਿਤੇ ਪਰਾਲੀ ਨੂੰ ਅੱਗ ਲਾ ਦੇ ਨਾ ਤੇ ਉਹ ਸੈਟਲਾਈਟ ਰਾਹੀਂ ਵੇਖ ਕੇ ਤੁਸੀਂ ਪਰਚਾ ਦੇ ਦਿੰਦੇ ਹੋ ਵੀ ਫਲਾਣੀ ਥਾਂ ਤੇ ਅੱਗ ਲੱਗੀ ਆ, ਤੇ ਸੈਟਲਾਈਟ ਨਾਲ ਗਰਦੌਰੀ ਨਹੀਂ ਸੀ ਹੋ ਸਕਦੀ। ਸੈਟਲਾਈਟ ਨਾਲ ਇਹ ਨਹੀਂ ਸੀ ਦੇ ਸਕਦਾ ਵੀ ਕਿੰਨੀ ਪੈਲੀ ਖਰਾਬ ਆ ਤੇ ਕਿੱਥੇ ਖਰਾਬ ਆ, ਕਿੱਥੇ ਕਿੰਨਾ ਪਾਣੀ, ਉਸ ਹਿਸਾਬ ਨਾਲ ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਕਿੰਨੇ ਪੈਸੇ ਉਹਦੀ ਸਫਾਈ ਤੇ ਲੱਗਣੇ ਆ, ਕਿੰਨੇ ਪੈਸੇ ਉਹਦੀ ਗਾਰ ਕੱਢਣ ਤੇ ਲੱਗਣੇ ਆ। ਸੈਟਲਾਈਟ ਸਿਰਫ ਲੋਕਾਂ ਨੂੰ ਤੰਗ ਕਰਨ ਲਈ ਤੇ ਲੋਕਾਂ ਦੇ ਪਰਚੇ ਦੇਣ ਲਈ ਵਰਤਿਆ ਜਾਂਦਾ ਵਾ। ਲੋਕਾਂ ਦੀ ਜਿਹੜੀ ਗਰਦੌਰੀ ਆ, ਲੋਕਾਂ ਦਾ ਜਿਹੜਾ ਮੁਆਇਨਾ ਵਾ, ਉਹ ਵੀ ਸੈਟਲਾਈਟ ਰਾਹੀਂ ਕਰ ਲੈਂਦੇ ਤੁਸੀਂ ਤੇ ਲੋਕਾਂ ਦੇ ਘਰਾਂ 'ਚ ਮੁਆਵਜ਼ਾ ਪਹੁੰਚਦਾ। ਅਸਲ 'ਚ ਤੁਹਾਡੇ ਕੋਲ ਪੈਸੇ ਹੈ ਹੀ ਨਹੀਂ, ਪੈਸਾ ਤੁਸੀਂ ਲੋਕਾਂ ਕੋਲੋਂ ਮੰਗਦੇ ਫਿਰਦੇ ਹੋ। ਕੱਲ੍ਹ ਵੀ ਸਾਡੇ ਸ਼ਹਿਰ 'ਚ ਆਇਓ, ਮੈਂ ਸੀਐਮ ਸਾਹਿਬ ਤੁਹਾਨੂੰ ਇੱਕ ਗੱਲ ਕਵਾਂ ਕਿ ਮੇਰੀ ਨਜ਼ਰ ਦੇ ਵਿੱਚ ਤੁਸੀਂ ਕਿਤੇ ਮੈਨੂੰ ਸਾਦੇ ਨਾ ਤਾਂ ਮੈਂ ਦਸ ਵੀਹ ਪੰਜੀ ਲੱਖ ਰੁਪਈਆ ਦਿੰਦਾ। ਸ਼ਹਿਰ ਦੇ ਚੰਗੇ ਚੰਗੇ ਲੋਕਾਂ ਨੇ ਤੁਹਾਡੀ ਨੀਤ ਵੇਖ ਕੇ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ ਔਰ ਲੱਖ ਲਾਹਨਤ ਇੱਕ ਸੀਐਮ ਆਇਆ ਹੋਵੇ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਫੰਡ ਦਿਓ ਯਾਰ, ਕਿਉਂਕਿ ਲੋਕੀ ਇਤਬਾਰ ਕਰਨੋਂ ਹਟ ਗਏ ਵੀ ਪੈਸੇ ਤੁਹਾਨੂੰ ਦੇਣੇ ਕਿਸੇ ਕੰਮ ਲਈ ਆ, ਵਰਤ ਤੁਸੀਂ ਕਿਸੇ ਕੰਮ ਦੇ ਵਿੱਚ ਲੈਣੇ ਆ, ਇਸ ਕਰਕੇ ਲੋਕੀ ਤੁਹਾਨੂੰ ਪੈਸੇ ਨਹੀਂ ਦਿੰਦੇ। ਔਰ ਕੱਲ ਤੁਸੀਂ ਆਪਦਾ ਹਾਲ ਵੇਖਿਆ ਹੀ ਆ ਸਾਡੇ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਆਏ ਹੋ, ਜਿੱਥੇ ਤੁਹਾਡਾ ਹੈਲੀਪੈਡ ਬਣਿਆ ਸੀ, ਮੈਂ ਸਾਰੀ ਉੱਥੇ ਰਿਪੋਰਟ ਲਈ ਆ। ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜੇ ਲੋਕ ਦੇ ਵੀ ਸਕਦੇ ਨੇ, ਮੈਂ ਉਹਨਾਂ ਦਾ ਕਸੂਰ ਨਹੀਂ ਗਿਣਦਾ ਦੇਣ ਵਾਲਿਆਂ ਦਾ, ਉਹਨਾਂ ਨੂੰ ਪਤਾ ਸਾਡੇ ਪੈਸੇ ਦੀ ਦੁਰਵਰਤੋਂ ਹੋਣੀ ਆ। ਲੋਕ ਤੁਹਾਨੂੰ ਪੈਸਾ ਵੀ ਦੇ ਕੇ ਰਾਜੀ ਨਹੀਂ। ਨੀਅਤ ਚੰਗੀ ਵਿਖਾਓ ਲੋਕਾਂ ਨੂੰ, ਸਾਫ਼ ਸੁਥਰੀ ਨੀਅਤ ਦੇ ਨਾਲ ਕੰਮ ਕਰੋ। ਮੈਂ ਫਿਰ ਆਪਣੀ ਚੀਜ਼ ਦੁਹਰਾਉਣਾ, ਮੈਂ ਤੇਰੇ ਉੱਤੇ ਕੋਈ ਦੋਸ਼ ਨਹੀਂ ਲਾਉਂਦਾ ਭਾਊ, ਪਰ ਜੇ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਣਾ ਹੀ ਨਹੀਂ ਤੇ ਇਹ ਵੀ ਬੜਾ ਵੱਡਾ ਭ੍ਰਿਸ਼ਟਾਚਾਰ ਆ।
ਇੱਥੇ ਮੈਂ ਵੀ ਚੀਜ਼ ਦੱਸਣੀ ਚਾਹੁੰਦਾ ਵੀ ਜਿਹਦੇ ਜਿਹਦੇ ਪੈਲੀ 'ਚ ਰੇਤ ਆਈ, ਉੱਥੇ ਹੀ ਮਾਫੀਆ ਨੇ ਠੇਕੇ ਕਰ ਲਏ ਐਮਐਲਏ ਦੇ ਨਾਲ ਰਲ ਕੇ, ਲੀਡਰਾਂ ਦੇ ਨਾਲ ਰਲ ਕੇ। ਕੋ ਕਿਸਾਨ ਥੋੜੀ ਰੇਤ ਚੁੱਕਣ ਡਿਆ। ਕਿਸਾਨ ਨੂੰ ਤੇ ਮਿਲਦਾ ਮੇਰੇ ਖਿਆਲ ਦੋ ਤਿੰਨ ਹਜ਼ਾਰ ਰੁਪਈਆ, ਆਪ ਦੋ ਵੀ ਨਹੀਂ ਮਿਲਦਾ ਜੀ।
ਦੋ ਵੀ ਨਹੀਂ ਮਿਲਦਾ। ਨਾ ਜੀ ਨਾ।
ਆਪਣਾ ਟਿੱਪਰ ਵਿਕਦਾ ਵਾ ਸੱਠ ਸੱਠ ਹਜ਼ਾਰ ਰੁਪਈਏ ਦਾ, ਤੇ ਕੀ ਫਾਇਦਾ ਯਾਰ ਕਿਸਾਨ ਦਾ? ਕੀ ਫਾਇਦਾ ਇਹੋ ਜੀ ਪਾਲਿਸੀ ਬਣਾਉਣ ਦਾ? ਸਾਰੇ ਹੀ ਲੀਡਰ, ਸਾਰੇ ਹੀ ਅਫਸਰ, ਚਾਹੇ ਕੋਈ ਐਸਐਚਓ ਆ, ਚਾਹੇ ਕੋਈ ਐਸਡੀਐਮ ਆ, ਸਾਰੇ ਹੀ ਉਹਦੇ ਵਿੱਚੋਂ ਪੈਸੇ ਲੈਣ ਲੱਗ ਪਏ। ਰੁੜਿਆ ਕਿਸਾਨ ਆ, ਮਰਿਆ ਕਿਸਾਨ ਆ, ਪੈਲੀ ਉਹਦੀ ਵਿੱਚ ਰੇਤ ਚੜੀ ਆ, ਉਹਦੀ ਚ ਗਾਰ ਚੜੀ ਆ, ਤੇ ਮਾਫੀਆ ਅੱਜ ਵੀ ਪਲਣਾ ਸ਼ੁਰੂ ਹੋ ਗਿਆ। ਤੇ ਫਿਰ ਕੀ ਨਿਆਂ ਦੇਣ ਦਾ ਯਾਰ? ਹੋਣੀ ਸ਼ਰਮ ਕਰ ਲਓ ਕੁਝ ਵੀ ਲੋਕ ਉੱਜੜ ਗਏ, ਲੋਕ ਮਰ ਗਏ, ਤੁਹਾਨੂੰ ਅੱਜ ਵੀ ਰੇਤਾ ਕੱਢਣ ਦੀ ਸੁੱਝਣ ਡਈ ਆ ਵੀ ਕਿਸਾਨ ਨੂੰ ਲੁੱਟਣਾ ਕਿਤਨਾ ਵਾ, ਵੀ ਇਹਨੂੰ ਕੁੱਟਣਾ ਕਿਤਨਾ ਵਾ। ਹੋਰ ਕੀ, ਫਿਰ ਗੋਲੀ ਮਾਰ ਦਿਓ ਇਹਨਾਂ ਨੂੰ, ਵੀ ਸਾਰਾ ਇਹਨਾਂ ਨੂੰ ਇੱਕੋ ਆਰਡਰ ਹੀ ਕਰ ਦਿਓ ਵੀ ਜਿਹਦੀ ਜਿਹਦੀ ਪੈਲੀ 'ਚ ਪਾਣੀ ਆਇਆ ਵਾ, ਉਹਨੂੰ ਅਸੀਂ ਮੁਆਵਜ਼ਾ ਨਹੀਂ ਦੇ ਸਕਦੇ, ਉਹਨੂੰ ਇੱਕ ਗੋਲੀ ਮਾਰੋ ਉਹਦੇ ਮੱਥੇ ਦੇ ਵਿੱਚ। ਇਹੋ ਇਹੋ ਤਰੀਕਾ ਅਪਣਾ ਲਓ, ਫਿਰ ਨਾਲੇ ਤੁਹਾਡੀ ਜਾਨ ਹੀ ਛੁੱਟ ਜਾਵੇ।